ਪੰਚਾਇਤੀ ਚੋਣਾਂ, ਸਰਪੰਚੀ। ਲਓ ਜੀ, ਸੁਣੋ ਫਿਰ ਇਹ ਕਹਾਣੀ। ਇੱਕ ਵਾਰ ਹੰਸ ਤੇ ਹੰਸਣੀ ਕਿਸੇ ਦੂਰ ਦੇਸ਼ ਦੀ ਯਾਤਰਾ ਤੇ ਜਾ ਰਹੇ ਸਨ ਤਾਂ ਉਹਨਾਂ ਨੂੰ ਹਨੇਰਾ ਹੋ ਗਿਆ ਤੇ ਉਹ ਇੱਕ ਵੱਡੇ ਦਰਖਤ ਦੀ ਇੱਕ ਲੇਟਵੀਂ ਅਤੇ ਮਜ਼ਬੂਤ ਟਾਹਣੀ ਰਾਤ ਕੱਟਣ ਲਈ ਬੈਠ ਗਏ। ਰਾਤ ਲੰਘਣ ਵਿੱਚ ਨਹੀਂ ਸੀ ਆ ਰਹੀ। ਹੰਸਣੀ ਕਹਿਣ ਲੱਗੀ, "ਹੰਸਾ, ਕੋਈ ਗੱਲਬਾਤ ਸੁਣਾ, ਮੈਂ ਆਪਣੀ ਰਾਤ ਕਿਵੇਂ ਲੰਘਾਊਂਗੀ?" ਹੰਸ ਨੇ ਹੰਸਣੀ ਨੂੰ ਇੱਕ ਲੰਮੀ ਕਹਾਣੀ ਸੁਣਾਈ ਅਤੇ ਤੋੜਾ ਇਸ ਗੱਲ ਤੇ ਝਾੜਿਆ ਕਿ ਜਿਹੜੇ ਘਰ ਉੱਤੇ ਦੀ ਉੱਲੂ ਟੱਪ ਜਾਵੇ ਤਾਂ ਉਹ ਘਰ ਉੱਜੜ ਜਾਂਦੇ ਨੇ। ਉੱਲੂ ਵੀ ਦੂਸਰੀ ਟਾਹਣੀ ਤੇ ਬੈਠਾ ਸੁਣ ਰਿਹਾ ਸੀ। ਉਸ ਨੂੰ ਬੜਾ ਗੁੱਸਾ ਆਇਆ ਤੇ ਉਸਨੇ ਹੰਸ ਨੂੰ ਸਬਕ ਸਿਖਾਉਣ ਦੀ ਠਾਣ ਲਈ। ਜਦੋਂ ਸਵੇਰੇ ਹੰਸ ਤੇ ਹੰਸਣੀ ਉੱਡਣ ਲੱਗੇ ਤਾਂ ਉੱਲੂ ਨੇ ਅੱਗੋਂ ਘੇਰ ਲਿਆ, "ਓਏ ਭਰਾਵਾ, ਮੇਰੀ ਵਹੁਟੀ ਨੂੰ ਕਿੱਧਰ ਲੈ ਚੱਲਿਆ ਏਂ?" ਹੰਸ ਬੜਾ ਹੈਰਾਨ ਹੋਇਆ, ਪਰ ਇਹ ਸਮਝ ਕੇ ਕਿ ਉੱਲੂ ਮਜ਼ਾਕ ਕਰ ਰਿਹਾ ਹੈ, ਮੁਸਕਰਾ ਕੇ ਕਹਿਣ ਲੱਗਾ, "ਵੱਡੇ ਭਾਈ, ਤੂੰ ਉੱਲੂ, ਇਹ ਹੰਸਣੀ, ਇਹ ਤੇਰੀ ਵਹੁਟੀ ਕਿਵੇਂ ਹੋ ਸਕਦੀ ਹੈ? ਲੈ, ਸਾਡੇ ਇੱਥੇ ਤਾਂ ਨੜਿਨਵੇਂ ਫੀਸਦੀ ਉੱਲੂਆਂ ਦੇ ਘਰੀਂ ਹੰਸਣੀਆਂ ਹੀ ਵਸਦੀਆਂ ਨੇ। ਬਾਹਲੀ ਗੱਲ ਹੈ ਤਾਂ ਚੱਲ ਆਪਾਂ ਪੰਚਾਇਤ ਕੋਲੋਂ ਫੈਸਲਾ ਕਰਵਾ ਲੈਂਦੇ ਹਾਂ।" ਉੱਲੂ ਨੇ ਆਕੜ ਆਕੜ ਕੇ ਕਿਹਾ। ਹੰਸ ਨੂੰ ਕਿਹੜਾ ਕੋਈ ਡਰ ਸੀ, ਕਹਿਣ ਲੱਗਾ, "ਚੱਲ ਫਿਰ।" ਅੱਗੇ ਘੋਗੜ ਸਰਪੰਚ ਸੀ, ਕਾਂ, ਤੋਤਾ, ਗੁਟਾਰ, ਚੱਕੀ ਰਾਹਾ ਤੇ ਕਈ ਹੋਰ ਮੈਂਬਰ। ਹੰਸ ਨੇ ਸਾਰਿਆਂ ਨੂੰ ਫਤਿਹ ਬੁਲਾਈ ਤੇ ਬੜੀ ਨਿਮਰਤਾ ਨਾਲ ਕਹਿਣ ਲੱਗਾ, "ਵੇਖੋ ਭਰਾਵੋ, ਮੈਨੂੰ ਇਹ ਉੱਲੂ ਦਾ ਦਿਮਾਗ ਫਿਰ ਗਿਆ ਲੱਗਦਾ। ਭਲਾ ਇਹ ਹੰਸਣੀ ਇਹਦੀ ਵਹੁਟੀ ਕਿਵੇਂ ਹੋ ਸਕਦੀ ਹੈ?" ਘੋਗੜ ਹੰਸ ਦੇ ਹੱਕ ਵਿੱਚ ਫੈਸਲਾ ਦੇਣ ਹੀ ਲੱਗਾ ਸੀ ਕਿ ਕਾਂ ਨੇ ਉਹਦੀ ਬੱਖੀ ਵਿੱਚ ਚੁੰਡੀ ਵੱਢੀ ਤੇ ਉਹਦੇ ਕੰਨ ਵਿੱਚ ਕਹਿਣ ਲੱਗਾ, "ਸਾਲਿਆ, ਘੋਗੜ ਹੀ ਰਿਹਾ ਨਾ, ਹੰਸ ਨੇ ਇਹਨੂੰ ਲੈ ਕੇ ਪਤਾ ਨਹੀਂ ਕਿੱਧਰ ਉੱਡ ਜਾਣਾ। ਇੱਥੇ ਉੱਲੂ ਦੇ ਘਰ ਰਹੂ ਤਾਂ ਆਪਣੇ ਕੋਲ ਰਹੂ, ਵੇਖ ਤਾਂ ਸਹੀ ਕਿੰਨੀ ਸੋਹਣੀ ਹੈ, ਹੋਰ ਨਹੀਂ ਤਾਂ ਕੰਜਰਾ ਤੁਰਦੀ ਫਿਰਦੀ ਵੇਖਿਆ ਕਰਾਂਗੇ।" ਘੋਗੜ ਨੂੰ ਕਾਂ ਦੀ ਗੱਲ ਜਚ ਗਈ ਤੇ ਪੰਚਾਇਤ ਦਾ ਫੈਸਲਾ ਥੋੜ੍ਹੀ ਜਿਹੀ ਘੁਸਰ-ਮੁਸਰ ਪਿੱਛੋਂ ਉੱਲੂ ਦੇ ਹੱਕ ਵਿੱਚ ਹੋ ਗਿਆ। ਲਓ ਜੀ, ਹੰਸ ਵਿਚਾਰਾ ਨਿੰਮੋ ਝਾਣਾ ਜਿਹਾ ਹੋ ਕੇ ਉੱਡਣ ਲੱਗਾ ਸੀ ਕਿ ਉੱਲੂ ਨੇ ਫੇਰ ਘੇਰ ਲਿਆ। ਕਹਿੰਦਾ, "ਗੱਲ ਸੁਣ ਓਏ ਹੰਸਾ, ਆਹ ਲੈ ਜਾ ਆਪਦੀ ਹੰਸਣੀ ਜਿਹੀ, ਮੈਂ ਕੀ ਕਰਨੀ ਐ? ਪਰ ਇੱਕ ਗੱਲ ਅੱਗੇ ਤੋਂ ਯਾਦ ਰੱਖੀਂ, ਘਰ ਉੱਲੂਆਂ ਦੇ ਟੱਪਣ ਨਾਲ ਨਹੀਂ ਉੱਜੜਦੇ, ਘਰ ਤਾਂ ਇਹੋ ਜਿਹੀਆਂ ਪੰਚਾਇਤਾਂ ਤੇ ਸਰਕਾਰਾਂ ਉਜਾੜਦੀਆਂ। ਇਸ ਲਈ ਭਰਾਵੋ, ਆਉਣ ਵਾਲੀਆਂ ਪੰਚਾਇਤੀ ਚੋਣਾਂ ਵਿੱਚ ਕਿਤੇ ਕਾਵਾਂ ਵਾਲੀ ਪੰਚਾਇਤ ਨਾ ਚੁਣ ਲਿਓ। ਬੇਨਤੀ ਹੈ ਕਿ ਚੰਗੇ, ਇਮਾਨਦਾਰ ਤੇ ਸੂਝਵਾਨ ਬੰਦਿਆਂ ਨੂੰ ਹੀ ਚੁਣਿਓ। ਕਾਪੀ। ਧੰਨਵਾਦ ਜੀ।